ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਚਰਨ ਛੋਹ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਗੁਰਦੁਆਰਾ ਸਾਹਿਬ ਸੂਲੀਸਰ ਸਾਹਿਬ ਕੋਟ ਧਰਮੂ ਵਿਖੇ ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੀ ਅੱਜ ਇੱਕ ਮੇਨ ਅਹੁਦੇਦਾਰਾਂ ਦੀ ਮੀਟਿੰਗ ਹੋਈ ਹੈ, ਜਿਸ ਵਿੱਚ ਕੁਝ ਕੁ ਵਿਚਾਰਾਂ ਹੋਈਆਂ ਸਭਾ ਦੇ ਆਧਾਰ ਤੇ। ਦਾਸ ਅਤੇ ਗਿਆਨੀ ਕੁਲਦੀਪ ਸਿੰਘ ਜੀ, ਗਿਆਨੀ ਜਗਤਾਰ ਸਿੰਘ ਜੀ, ਗਿਆਨੀ ਹਰਜਿੰਦਰ ਸਿੰਘ ਜੀ ਹੰਸ, ਸਾਡੇ ਨਾਲ ਸਤਿਕਾਰਯੋਗ ਗਿਆਨੀ ਗੁਰਬਖਸ਼ ਸਿੰਘ ਜੀ ਫੱਤਾ ਮਾਲੋਕਾ ਤੇ ਸਤਿਕਾਰਯੋਗ ਬਾਬਾ ਬੂਟਾ ਸਿੰਘ ਜੀ ਮਾਖਾ, ਸਤਿਕਾਰਯੋਗ ਸਭਾ ਦੇ ਪ੍ਰਧਾਨ ਗਿਆਨੀ ਮੱਖਣ ਸਿੰਘ ਜੀ ਪਿੰਡ ਮੀਆਂ ਤੋਂ, ਸਾਰਿਆਂ ਨੇ ਅਸੀਂ ਇੱਕ ਮਤਾ ਪਾਸ ਕੀਤਾ ਹੈ ਕਿ ਜੋ ਪਿਛਲੇ ਲੰਬੇ ਟਾਈਮ ਤੋਂ ਸਤਿਕਾਰਯੋਗ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦੇ ਮਾਤਾ ਜੀ ਸਰੀਰ ਕਰਕੇ ਕਾਫੀ ਢਿੱਲੇ ਹਨ ਤੇ ਸਰਕਾਰਾਂ ਕਿਤੇ ਨਾ ਕਿਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਵੀ ਧੱਕੇਸ਼ਾਹੀਆਂ ਕੀਤੀਆਂ ਨੇ। ਚਲੋ, ਇਹ ਸਰਕਾਰਾਂ ਨੇ ਜੋ ਵੀ ਕੀਤਾ ਇਹ ਸਾਰੇ ਲੋਕ ਜਾਣਦੇ ਆ, ਪਰ ਅਸੀਂ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਵੱਲੋਂ ਪੰਜਾਬ ਸਰਕਾਰ ਨੂੰ ਵੀ ਇਹ ਕਰਦੇ ਹਾਂ ਕਿ ਜੋ ਸਤਿਕਾਰਯੋਗ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਮਾਤਾ ਜੀ ਹਨ, ਉਹ ਕੁਝ ਟਾਈਮ ਤੋਂ ਢਿੱਲੇ ਪਾ ਜਾਂ ਸਰੀਰਕ ਦੇ ਕਰਕੇ ਸਰੀਰ ਕਰਕੇ ਉਹਨਾਂ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ। ਦੁਬਾਰਾ ਫੇਰ ਬੇਨਤੀ ਕਰਦੇ ਹਾਂ ਸੈਂਟਰ ਸਰਕਾਰ ਨੂੰ ਅਤੇ ਸਾਡੇ ਪੰਜਾਬ ਸਰਕਾਰ ਨੂੰ, ਜੋ ਕਿ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਜੀ ਹਨ, ਉਹਨੇ ਉਹਨਾਂ ਦੇ ਮਾਤਾ ਜੀ ਪਿਛਲੇ ਲੰਬੇ ਟਾਈਮ ਤੋਂ ਢਿੱਲੇ ਹਨ, ਉਹਨਾਂ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਨੂੰ। ਬਾਕੀ ਬੇਨਤੀ ਕਰਦੇ ਹਾਂ, ਸਾਡੇ ਨਾਲ ਸਤਿਕਾਰਯੋਗ ਗਿਆਨੀ ਕੁਲਦੀਪ ਸਿੰਘ ਜੀ ਨੇ, ਇਹ ਵੀ ਇੱਕ ਮਿੰਟ ਲਈ ਜ਼ਰੂਰ ਬੇਨਤੀ ਕਰਨ ਸੰਗਤਾਂ ਦੇ ਚਰਨਾਂ ਵਿੱਚ।
ਪਰਮ ਸਨਮਾਨਯੋਗ ਬੇਨਤੀ ਹੈ, ਬਾਬਾ ਜੀ ਨੇ ਦੱਸ ਹੀ ਦਿੱਤਾ ਅੱਜ ਦੀ ਮੀਟਿੰਗ ਦਾ ਏਜੰਡਾ। ਕੁਝ ਵਿਚਾਰਾਂ ਹੋਈਆਂ ਗ੍ਰੰਥੀ ਸਿੰਘਾਂ ਦੀ ਚੜ੍ਹਦੀ ਕਲਾ ਵਾਸਤੇ, ਸਭਾ ਦੀ ਚੜ੍ਹਦੀ ਕਲਾ ਵਾਸਤੇ ਇਸ ਸਥਾਨ ਤੇ ਇਕੱਤਰਤਾ ਹੋਈ, ਸਾਰੇ ਅਹੁਦੇਦਾਰ ਪਹੁੰਚੇ, ਧੰਨਵਾਦ ਹੈ ਸਾਰਿਆਂ ਦਾ। ਔਰ ਨਾਲ ਬੇਨਤੀ ਕੀਤੀ ਹੈ ਬਾਬਾ ਜੀ ਨੇ, ਉਹ ਦੱਸ ਹੀ ਦਿੱਤਾ। ਦੂਸਰੀ ਬੇਨਤੀ, ਅਗਲੇ ਸ਼ਨੀਵਾਰ ਦੀ ਜਿਹੜੀ ਮੀਟਿੰਗ ਹੈ ਇਸੇ ਸਥਾਨ ਤੇ ਸਾਰੇ ਗ੍ਰੰਥੀ ਸਿੰਘ, ਪੁਰਜ਼ੋਰ ਅਪੀਲ ਹੈ ਸਾਰੇ ਅਹੁਦੇਦਾਰਾਂ ਵੱਲੋਂ, ਜ਼ਰੂਰ ਦੋ ਵਜੇ ਦਾ ਸਮਾਂ ਇਸੇ ਸਥਾਨ ਤੇ ਪਹੁੰਚਣਾ। ਉਹਦੇ ਵਿੱਚ ਜਿਹੜੀਆਂ ਡੂੰਘੀਆਂ ਵਿਚਾਰਾਂ ਹੋਣੀਆਂ ਨੇ, ਪਾਸ ਕੀਤਾ ਗਿਆ, ਸਰਕਾਰ ਨੂੰ ਅਸੀਂ ਮੰਗ ਪੱਤਰ ਵੀ ਦੇਵਾਂਗੇ ਆਉਣ ਵਾਲੇ ਸਮੇਂ 'ਚ, ਜੋ ਜਥੇਦਾਰ ਹਵਾਰਾ ਸਿੰਘ ਦੀ ਮਾਤਾ ਜੀ ਨੂੰ, ਜੋ ਤੀਹ ਸਾਲ ਤੋਂ ਆਪਣੇ ਪੁੱਤ ਨੂੰ ਮਿਲਣ ਲਈ ਉਡੀਕ ਰਹੀ ਹੈ ਮਾਂ, ਉਹਨੂੰ ਮਿਲਣ ਦਿੱਤਾ ਜਾਵੇ। ਇਹ ਮਤੇ ਪਾਸ ਕੀਤੇ ਗਏ ਹੈ। ਇੱਥੇ ਆਉਣ ਤੇ ਹੰਸ ਜੀ, ਪ੍ਰਧਾਨ ਮੀਆਂ ਜੀ, ਜਗਤਾਰ ਸਿੰਘ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸਭਾ ਵੱਲੋਂ ਔਰ ਆਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਅਗਲੇ ਸ਼ਨੀਵਾਰ ਨੂੰ ਗੁਰੂ ਕੇ ਵਜ਼ੀਰ, ਢਾਡੀ, ਰਾਗੀ, ਪ੍ਰਚਾਰਕ ਸਾਰੇ ਦੋ ਵਜੇ ਤੋਂ ਲੈ ਕੇ ਢਾਈ ਵਜੇ ਦੇ ਵਿੱਚ ਇਸੇ ਸਥਾਨ ਤੇ ਜ਼ਰੂਰ ਪਹੁੰਚਣਗੇ। ਕਿਸੇ ਦਾ ਕਿੰਨੇ ਕੋਈ ਕੰਮ ਧੰਦਾ ਹੈ, ਜ਼ਰੂਰੀ ਰੁਝੇਵਿਆਂ ਨੂੰ ਤਿਆਗ ਕੇ ਗ੍ਰੰਥੀ ਸਿੰਘਾਂ ਦੀ ਚੜ੍ਹਦੀ ਕਲਾ ਵਾਸਤੇ, ਸਭਾ ਦੀ ਚੜ੍ਹਦੀ ਕਲਾ ਵਾਸਤੇ ਵਿਚਾਰਾਂ ਹੋਣੀਆਂ, ਜ਼ਰੂਰ ਪਹੁੰਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੰਸ ਜੀ।
ਕਿ ਅਗਲੇ ਸ਼ਨੀਵਾਰ ਨੂੰ ਇੱਥੇ ਹੀ ਐਸੇ ਸਥਾਨ ਤੇ ਗੁਰਦੁਆਰਾ ਸੋਹਣੀਸਰ ਵਿਖੇ ਜੋ ਸਾਡੀ ਸਭਾ ਦੀ ਮੀਟਿੰਗ ਹੈ, ਉਹ ਦੋ ਵਜੇ ਆਰੰਭ ਹੋ ਜਾਣੀ ਹੈ। ਸੋ ਸਾਰੇ ਵੀਰਾਂ ਨੇ, ਗ੍ਰੰਥੀ ਸਿੰਘਾਂ ਨੇ ਟਾਈਮ ਸਿਰ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਤੇ ਦੂਜੀ ਬੇਨਤੀ ਇਹ ਹੈ ਸਰਕਾਰ ਨੂੰ ਕਿ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਸਾਹਿਬ, ਜੋ ਕਿ ਬਹੁਤ ਲੰਬੇ ਅਰਸੇ ਤੋਂ ਜੇਲ੍ਹ ਦੀਆਂ ਸੀਖਾਂ ਦੇ ਵਿੱਚ ਬੰਦ ਹਨ, ਸੋ ਉਹਨਾਂ ਨੂੰ ਇੱਕ ਵਾਰੀ ਵੀ ਜਿਹੜੀ ਹੈ ਜ਼ਮਾਨਤ ਉਹ ਦਿੱਤੀ ਨਹੀਂ ਗਈ। ਇਹ ਸਾਡੀ ਸਿੱਖ ਕੌਮ ਦੇ ਨਾਲ ਬਹੁਤ ਵੱਡਾ ਧ੍ਰੋਹ ਹੈ, ਬਹੁਤ ਵੱਡਾ ਧੋਖਾ ਹੈ। ਭਾਵੇਂ ਕਿੰਨੇ ਵੀ ਲੋਕ ਜ਼ਾਲਮ ਹਨ, ਸੌਦਾ ਸਾਧ ਹੋ ਗਿਆ, ਹੋਰ ਲੋਕ ਹੋ ਗਏ, ਉਹ ਦੋ ਮਹੀਨਿਆਂ ਬਾਅਦ ਜ਼ਮਾਨਤ 'ਤੇ ਆ ਜਾਂਦੇ ਹੈ, ਪਰ ਸਾਡੇ ਬੰਦੀ ਸਿੰਘਾਂ ਵਿੱਚ ਇਹੋ ਜਿਹੀਆਂ ਸਰਕਾਰਾਂ ਦੀ ਕੋਈ ਕਮੀ ਹੈ, ਪਤਾ ਨਹੀਂ ਕੀ ਦਿਸਦਾ ਇਹਨਾਂ ਨੂੰ ਸਾਡੇ ਬੰਦੀ ਸਿੰਘਾਂ ਵਿੱਚੋਂ। ਇੱਕ ਵਾਰੀ ਵੀ ਜਿਹੜੇ ਸਾਡੇ ਬੰਦੀ ਸਿੰਘ ਹਨ, ਉਹ ਜ਼ੁਬਾਨ ਤੇ ਬਾਹਰ ਨਹੀਂ ਆਏ। ਸੋ ਸਾਡੀ ਸਭਾ ਦੀ ਇਹ ਬੇਨਤੀ ਹੈ ਕਿ ਜਗਤਾਰ ਸਿੰਘ ਜੀ ਦੇ ਮਾਤਾ ਜੀ ਜੋ ਕਾਫੀ ਸਮੇਂ ਤੋਂ ਬਿਮਾਰ ਹਨ, ਉਹ ਹੁਣੇ-ਹੁਣੇ ਅਮਰੀਕਾ ਤੋਂ ਉਹ ਆਏ ਹਨ ਆਪਣੇ ਘਰ ਵਿਖੇ। ਸੋ ਬੇਨਤੀ ਹੈ, ਬੇਨਤੀ ਹੈ, ਪੁਰਜੋਰ ਅਪੀਲ ਹੈ ਸਾਡੀ ਸਰਕਾਰ ਨੂੰ, ਭਗਵੰਤ ਸਿੰਘ ਜੀ ਮਾਨ ਨੂੰ, ਕਿ ਮਾਤਾ ਜੀ ਨੂੰ ਸਿੰਘ ਸਾਹਿਬ ਨੂੰ ਮਿਲਾਇਆ ਜਾਏ। ਸੋ ਇਤਨੀਆਂ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਸਾਰੇ ਵੀਰਾਂ ਦਾ, ਸਿੰਘ ਸਾਹਿਬਾਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਇੰਨੀ ਬੇਨਤੀ ਪ੍ਰਵਾਨ ਕਰੋ, ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।